ਸੇਮਾਨਾ ਕੁਝ ਕੌੜੀਆਂ ਜੀਆਂ ਗੱਲਾਂ ਕਰਨੀਆਂ ਕੌੜੀਆਂ ਜੀਆਂ ਤੇ ਉਹ ਲੱਗਣਗੀਆਂ ਤੇ ਫਿਰ ਮੇਰੇ ਤੇ ਵੀ 2-4 ਤਾਂ ਪੱਕੇ ਬੋਲਣਗੇ ਕਿਉਂਕਿ ਗੱਲਾਂ ਇਦਾਂ ਦੀਆਂ ਹੀ ਆਂ ਜਦੋਂ ਬਾਈ ਸਿੱਧੂ ਜਿਉਂਦਾ ਹੁੰਦਾ ਸੀ ਨਾ ਸਿੱਧੂ ਬਾਈ ਜਿਉਂਦਾ ਹੁੰਦਾ ਸੀ ਤਾਂ ਬੜੇ ਪੱਤਰਕਾਰ ਸੀ ਜਿਹੜੇ ਬਾਈ ਦੇ ਖਿਲਾਫ ਬੋਲਦੇ ਹੁੰਦੇ ਸਿੱਧੂ ਦੇ ਹਰ ਵਕਤ ਟਾਂ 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 ਬੋਲਦੇ ਹੁੰਦੇ ਸੀ ਤੇ ਉਹਨਾਂ ਦੇ ਬੋਲ ਕਰਕੇ ਸੁਰਖੀਆਂ 'ਚ ਰਹਿਣ ਕਰ ਕੀ ਤੇ ਬਾਈ ਤੇ ਪਰਚੇ ਹੋਏ ਸੀ ਠੀਕ ਹੈ ਨਾ ਬਾਈ ਨੂੰ ਜਿਉਂਦੇ ਜੀ ਪੱਤਰਕਾਰਾਂ ਨੇ ਬੜਾ ਨੀਵਾ ਦਿਖਾਉਂਦੇ ਰਹੇ ਨੇ ਪੇਜਾਂ ਵਾਲੇ ਬੜਾ ਨੀਵਾ ਦਿਖਾਉਂਦੇ ਰਹੇ ਨੇ ਕਿਉਂਕਿ ਉਹ ਤੇ ਇੰਨਾ ਕੁ ਬੋਲਦੇ ਰਹੇ ਜਿੰਨਾ ਵੀ ਕਹਦੇ ਉਹਦੇ ਉਲਟੀ ਬੋਲਦੇ ਸੀ ਜਿਹੋ ਵੀ ਬੋਲਦੇ ਸੀ 네ਗੇਟਿਵ ਹੀ ਬੋਲਦਾ ਸੀ ਉਹਦੀ ਪ੍ਰਤੀ ਤੇ ਹੁਣ ਉਹੀ ਪੇਜਾਂ ਵਾਲੇ ਨੇ ਜਿਹੜੇ ਪੇਜਣ ਲਾ ਲੋ ਪੱਥਰਕਾਰ ਲਾ ਲੋ ਜਿਹੜੇ ਸਿੱਧੂ ਦੇ ਘਰੇ ਬਾਰ ਕੇ ਲੈਣਾ ਲੱਗੀਆਂ ਰਹਿੰਦੀਆਂ ਹੀ ਆਂ ਤੇ ਕਿਉਂਕਿ ਚੰਨ ਵਿਹਾਂ ਲਈ ਗੱਲਾਂ ਕਰਨੀਆਂ ਕਹੂੰਗਾ ਤੇ ਕਰਨੀਆਂ ਗੱਲਾਂ ਦੇ ਵਿੱਚ ਬਹੁਤ ਕੁਝ ਹੁੰਦਾ ਯਾਰ ਜੇ ਇੱਕ ਵਾਂ ਇੱਕ ਗੱਲ ਕਹਿਣਾ ਮੈਂ ਮਾਤਾ ਕੇ ਮਾਤਾ ਘਰ ਤੇ ਬਾਪੂ ਜੀ ਆ ਬੇਬੇ ਬਾਪੂ ਆ ਉਹ ਹਰ ਇੱਕ ਬੰਦੇ ਦੀ ਇੱਜ਼ਤ ਕਰਦੇ ਉੱਥੇ ਜਾਣੇ ਹੋ ਜੇ ਆਰ ਜੀਓ ਤੁਹਾਨੂੰ ਉਹ ਦਿਲ ਦਾ ਪੀਤ ਦੇ ਦਿੰਦੇ ਆ ਨਾ ਨਾ ਚੱਕ ਕੇ ਏਡੀ ਵੱਡੀ ਹੈਡਲਾਈਨ ਬਣਾ ਕੇ ਪੇਸ਼ ਕਰਤੀ ਵੀ ਸਿੱਧੂ ਦੇ ਕਰੀ ਜੀ ਆਏ ਹਰ ਇੱਕ ਪੇਜ ਦੇ ਉੱਤੇ ਰੌਲਾ ਪੈ ਰਿਹਾ ਹਰ ਇੱਕ ਚੀਜ਼ ਦੇ ਉੱਤੇ ਰੌਲਾ ਪੈ ਰਿਹਾ ਇੰਸਟਾਗ੍ਰam ਖੋਲੋ ਉੱਥੇ ਰੌਲਾ YouTube ਖੋਲੋ ਉੱਥੇ ਰੌਲਾ Facebook ਖੋਲੋ ਉੱਥੇ ਰੌਲਾ ਯਾਰ ਜੇ ਤੁਹਾਨੂੰ ਉਹਨਾਂ ਨੇ ਦੱਸਤਾ ਤਾਂ ਯਾਰ ਐਡਾ ਹਾਜਮਾ ਰੱਖੋ ਵੀ ਤੁਸੀਂ ਅੰਦਰ ਪਚਾ ਲਓ ਯਾਰ ਇਹ ਗੱਲਾਂ ਫੁੱਟ ਚ ਹਾਜਮਾ ਹੈ ਨਹੀਂ ਚੰਨ ਵਿਹਵਾ ਖਾਤਰ ਤੁਸੀਂ ਕਿਉਂ ਟੈਨਸ਼ਨ ਪਾ ਰਹੇ ਹੋ ਦਿਮਾਗਾਂ ਦੇ ਉੱਤੇ ਉਹਦੇ ਪੰਜ ਸਟੰਟ ਪਏ ਗਏ ਬੰਦੇ ਤੇ ਮਾਤਾ ਵੀ ਬਿਮਾਰ ਰਹਿੰਦੇ ਆ ਸਰਪੰਚ ਸਾਹਿਬ ਦੇ ਵੀ ਸਟੰਟ ਪਏ ਗਏ ਯਾਰ ਕਿਉਂ ਉਹਨਾਂ ਨੂੰ ਟੌਰਚਰ ਕਰਿਆ ਤੁਸੀਂ ਕਿਉਂ ਉਹਨਾਂ ਦੀ ਦਿਮਾਗ ਤੇ ਬੋਝ ਬਣੇ ਜਿਉਂ ਕੱਲ ਦੇ ਲੱਗੀਆਂ ਖਬਰਾਂ ਜੀ ਖੁਸ਼ਖਬਰੀ ਉਹਨਾਂ ਲਈ ਖੁਸ਼ਖਬ ਜਿੱਦੇ ਆਉਣੀ ਆ ਯਾਰ ਸਭ ਨੂੰ ਪਤਾ ਲੱਗ ਜਾਣਾ ਯਾਰ ਮੈਂ ਟਿੱਕ ਕੋਈ ਗੱਲ ਕਹਿਣਾ ਬੇਬੇ ਪਾਪਾ ਨੂੰ ਵੀ ਛੱਤਰ ਮਾਰਾ ਕਰੋ ਇਹ ਜੇ ਬੰਦਿਆਂ ਦੇ ਇਹਨਾਂ ਨੂੰ ਇਹਨਾਂ ਦੱਸਿਆ ਗੁਰੂ ਵੀ ਆਹ ਗੱਲ ਇਹਨਾਂ ਨੇ ਕਹੇ ਜਾਂ ਜਿਹੜੀ ਤੁਹਾਡੇ ਘਰੇ ਆ ਕੇ ਤੁਹਾਡਾ ਭੇਦ ਲੈ ਕੇ ਸੋਸ਼ਲ ਮੀਡੀਆ ਤੇ ਅਝਾਰ ਕਰਦੇ ਆ ਜੇ ਬੰਦਿਆਂ ਦੇ ਛੱਤਰ ਮਾਰਾ ਕੇ ਰੋਟਾ ਕਾ ਕੇ ਇਹ ਫੇਰ ਲੋਟ ਆਉਣੇ ਨਹੀਂ ਲੱਖ ਲਾਹਣ ਦੀ ਗੱਲ ਆ ਯਾਰ ਉਹ ਉਹਨਾਂ ਤੇ ਮਾੜਾ ਮੋਟਾ ਤਰਸ ਕਰੋ ਯਾਰ ਤੁਸੀਂ ਕੱਲ ਦੇ ਲੱਗੇ ਹੋ ਹਰ ਹਰ ਇੱਕ ਚੀਜ਼ ਦੇ ਉੱਤੇ ਜਹਾ ਦੇ ਲੈ ਤੇਰੇ ਦੀ ਦਾਹ ਤੇਰੇ ਦੀ ਮਾੜੀ ਮੋਟੀ ਸ਼ਰਮ ਮੰਨੋ ਯਾਰ ਚਾਰ ਵਿਵਹਾਂ ਖਾਤਰ ਕਿਉਂ ਯਾਰ ਤੁਸੀਂ ਉਹਨਾਂ ਨੂੰ ਕੰਗਾਲ ਕਰ ਰਹੇ ਹੋ ਜੇ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਐਨੀ ਐਨੀ ਖੁਰਦੂ ਪੱਟਤਾ ਦੀ ਆ ਹਉਣ ਵਾਲਾ ਹਉਣ ਵਾਲਾ ਹਉਣ ਵਾਲਾ ਯਾਰ ਲੱਖ ਲਾਣ ਤਾਂ ਸੋਡੇ ਤੇ ਇਹ ਜਿੱਤੇ ਹੋਏ ਇਹ ਸਾਨੂੰ ਸਾਰਾ ਪਤਾ ਵੀ ਕੀ ਦੀ ਕਰਤੂਤਾ ਹੈ ਇੱਕ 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 ਗੱਲ ਹੋਰ ਆ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਸੀ ਪਰ ਜਵਾਨ ਕੁੱਤੀ ਆ ਜੱਟ ਦਾ ਘਾੜਿਆ ਪਾਟਿਆ ਮੂੰਹ ਅਜ ਮੇਰਾ ਪਾਟ ਹੀ ਲਾ ਲਓ ਮੇਰਾ ਬੀਬੀ ਬਹੁਤ ਵਧਿਆ ਯਾਰ ਜੇ ਦੇ ਸੋਡੇ ਕਿਸੇ ਦੀ ਧੀ ਪਹਿਣਦੇ ਕੁਝ ਜਵਾਬ ਹੁੰਦਾ ਤੇ ਤੁਸੀਂ ਫਿਰ ਸੋਸ਼ਲ ਮੀਡੀਆ ਤੇ ਪਾਉਂਦੇ ਹੋ ਤੁਸੀਂ ਲੋਕਾਂ ਦੀਆਂ ਖਬਰਾਂ ਦਾ ਚੱਕ ਚੱਕ ਟੱਚ ਟੱਚ ਲਾਈ ਜਾਂਦੇ ਹੋ ਤੜਾਤੜਾ ਲਾਈ ਜਾਂਦੇ ਹੋ ਤੇ ਜਦੋਂ ਸੋਡੇ ਕਿਸੇ ਤੇ ਜਵਾਬ ਹੁੰਦਾ ਤੁਸੀਂ ਦੱਸਦੇ ਹੋ ਪਹਿਲਾਂ ਜਰ ਚਾਰ ਪੈਸਿਆਂ ਦੀ ਚਾਰ ਵਿਹਵਾਂ ਦੀ ਤੁਸੀਂ ਈਨਾ ਹਰਾਮ ਕਰ ਛੱਡਿਆ ਪਰਿਵਾਰ ਦਾ ਲੱਖ ਲਾਹਣ ਤੈਜੀ ਸੋਡੀ ਸੋਚਦੇ ਸੋਡੀ ਤੇ